ਚੱਲ ਠੀਕ ਆ, ਮੈਨੂੰ ਨਾ ਬਸ ਤੂੰ ਜਲਦੀ ਤੋਂ ਜਲਦੀ ਪਤਾ ਕਰਕੇ ਦੱਸੀਂ, ਠੀਕ ਆ? ਬਾਹਲਾ ਟਾਈਮ ਨਹੀਂ ਹੈਗਾ ਆਪਣੇ ਕੋਲੇ। Okay, bye. ਬੜੀ ਗਰਮੀ ਸੀ ਬਾਹਰ।
ਨਵਜੋਤ, ਫੋਨ ਉੱਤੇ ਕਿਸ ਬਾਰੇ ਗੱਲ ਕਰ ਰਹੇ ਸੀਗੇ?
ਤੁਹਾਨੂੰ ਪਤਾ ਤਾਂ ਹੈਗਾ ਆ, ਘਰੇ ਭੈਣ ਨੇ ਨਵਾਂ ਪੰਗਾ ਛੇੜ ਰੱਖਿਆ ਵਾ। ਘਰੇ ਉਹਦੇ ਰਿਸ਼ਤੇ ਦੀ ਗੱਲ ਚੱਲ ਰਹੀ ਆ ਨਾ, ਬਸ ਉਸੇ ਮੁੰਡੇ ਬਾਰੇ ਪਤਾ ਕਰਾਉਣ ਦੇ ਚੱਕਰ 'ਚ ਆਪਣੀ ਫਰੈਂਡ ਨੂੰ ਫੋਨ ਲਾਇਆ ਹੋਇਆ ਸੀ ਵੀ ਮੁੰਡੇ ਬਾਰੇ ਪਤਾ ਕਰਾ ਕੇ ਦੱਸੂਗੀ।
ਅੱਛਾ, ਫਿਰ ਉਹ ਕਿੱਦਾਂ ਪਤਾ ਕਰੇਗੀ?
ਪਤਾ ਕਿਤੋਂ ਕਰਾਉਣਾ ਆ, ਉਹਦੇ ਪਿੰਡ ਦੇ ਮੁੰਡਿਆਂ ਤੋਂ ਜਾਂ ਪਿੰਡ ਦੇ ਲੋਕਾਂ ਤੋਂ, ਜਿਹੜੇ ਵੀ ਹੋਣਗੇ ਉਹਨਾਂ ਤੋਂ ਪਤਾ ਕਰਾ ਕੇ ਦੇਗੀ ਉਹ ਮੈਨੂੰ।
ਪਰ ਆਪਾਂ ਦੋਨੇ ਮਿਲ ਤਾਂ ਲਈਏ ਇੱਕ ਵਾਰ ਜਾ ਕੇ ਉਹਨੂੰ।
ਮਿਲਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਫਿਰ ਨਾ ਮੂੰਹ ਤੇ ਜਵਾਬ ਦੇਣਾ ਵੀ ਫਿਰ ਥੋੜਾ ਅਜੀਬ ਜਿਹਾ ਹੋ ਜਾਂਦਾ ਆ, ਤਾਂ ਕਰਕੇ ਬਸ ਪਤਾ ਹੀ ਕਰਾ ਲੈਣਾ ਆ, ਬਹੁਤ ਆ।
ਫਿਰ ਨਾ ਤੂੰ ਇੱਕ ਕੰਮ ਕਰ, ਤੂੰ ਮਤਲਬ ਰੈਂਡਮਲੀ ਨਾ ਕਿਸੇ ਨੂੰ ਵੀ ਪੁੱਛ, ਤੂੰ ਉੱਥੇ ਪਤਾ ਕਰ ਜਿੱਥੇ ਉਹ ਪੜ੍ਹ ਕੇ ਆਇਆ ਹੈ ਜਾਂ ਜਿੱਥੇ ਉਹ ਕੰਮ ਕਰ ਰਿਹਾ ਹੈ ਹੁਣ।
ਲੈ, ਉਹ ਤਾਂ ਸਾਰੇ ਚੰਗਾ ਹੀ ਬੋਲਣਗੇ, ਉਹ ਮਾੜਾ ਥੋੜੋ ਕਹਿਣਗੇ ਉਹਦੇ ਬਾਰੇ ਕੁਝ ਵੀ।
ਅੱਛਾ, ਇਹਦਾ ਮਤਲਬ ਤੂੰ ਸਿਰਫ ਮਾੜਾ ਸੁਣਨਾ ਚਾਹੁੰਦੀ ਹੈ ਉਹਦੇ ਬਾਰੇ?
ਮੈਨੂੰ ਨਹੀਂ ਪਤਾ ਹੈਗਾ ਮੈਂ ਸਹੀ ਆ ਜਾਂ ਗਲਤ ਆ, ਪਰ ਮੈਂ ਉਹਦਾ ਵਿਆਹ ਉੱਥੇ ਨਹੀਂ ਹੋਣ ਦੇਣਾ ਹੈਗਾ। ਇੰਨਾ ਪੜ੍ਹਾਇਆ ਲਿਖਾਇਆ ਇਸ ਲਈ ਥੋੜੋ ਸੀਗਾ ਕਿ ਉਹਨੂੰ ਚੱਕ ਕੇ ਅਸੀਂ ਹੁਣ ਖੂਹ 'ਚ ਸਿੱਟ ਦਈਏ।
ਨਵਜੋਤ, ਤੂੰ ਜ਼ਿਆਦਾ ਨੈਗੇਟਿਵ ਨਹੀਂ ਹੋ ਰਹੀ ਉਸ ਮੁੰਡੇ ਲਈ ਹੁਣ? ਤੈਨੂੰ ਪਤਾ ਵੀ ਹੈ ਕਿ ਉਹ ਮੁੰਡਾ ਕਰਦਾ ਕੀ ਆ?
ਮੈਂ ਕੀ ਲੈਣਾ, ਜੋ ਮਰਜ਼ੀ ਕਰਦਾ ਹੋਵੇ। ਛੋਟੀ ਜਿਹੀ ਤਾਂ ਹੈਗੀ ਆ ਹਲੇ ਮੇਰੀ ਭੈਣ, ਉਹਨੂੰ ਬੜਾ ਚੱਜ ਆ ਦੁਨੀਆਦਾਰੀ ਦਾ ਵੀ ਕਿੱਥੇ ਕੀ ਲੱਭਣਾ ਕੀ ਨਹੀਂ ਲੱਭਣਾ ਹੈਗਾ।
ਅੱਛਾ, ਹੁਣ ਤੈਨੂੰ ਆਪਣੀ ਭੈਣ ਤੇ ਬਿਲਕੁਲ ਹੀ ਭਰੋਸਾ ਨਹੀਂ ਰਿਹਾ? ਉਹਨੇ ਜੋ ਵਿਸ਼ਵਾਸ ਕਰਕੇ ਤੇਰੇ ਤੇ ਤੈਨੂੰ ਸਾਰਾ ਕੁਝ ਦੱਸਿਆ ਉਸ ਮੁੰਡੇ ਬਾਰੇ, ਔਰ ਤੂੰ ਇੱਕ ਵਾਰੀ ਵੀ ਉਸ ਮੁੰਡੇ ਨੂੰ ਮਿਲਣਾ ਜ਼ਰੂਰੀ ਨਹੀਂ ਸਮਝ ਰਹੀ, ਤੇ ਉਹਨੇ ਜਿਹੜਾ ਤੇਰੇ ਤੇ ਵਿਸ਼ਵਾਸ ਕੀਤਾ ਫਿਰ ਉਹਦਾ ਕੀ? ਹਾਂਜੀ ਦੋਸਤੋ, ਮੋਸਟ ਆਫ the parents ਇਦਾਂ ਹੀ ਰਿਐਕਟ ਕਰਦੇ ਆ ਜਦੋਂ ਉਹਨਾਂ ਨੂੰ ਪਤਾ ਲੱਗਦਾ ਆ ਕਿ ਉਹਨਾਂ ਦਾ ਬੱਚਾ ਆਪਣੀ ਮਰਜ਼ੀ ਦੇ ਨਾਲ ਆਪਣਾ ਜੀਵਨ ਸਾਥੀ ਲੱਭੀ ਬੈਠਾ ਆ। ਅਸੀਂ ਤੁਹਾਨੂੰ ਪਹਿਲਾਂ ਹੀ ਕਲੀਅਰ ਕਰ ਦਿੰਦੇ ਆ ਕਿ ਅਸੀਂ ਲਵ ਮੈਰਿਜ ਦੇ ਫੇਵਰ ਦੇ ਵਿੱਚ ਨਹੀਂ ਆ ਤੇ ਨਾ ਹੀ ਅਸੀਂ ਅਰੇਂਜ ਮੈਰਿਜ ਦੇ ਅਗੇਂਸਟ ਆਂਗੇ।
ਬਿਲਕੁਲ। ਐਕਚੁਅਲੀ ਅੱਜ ਕੱਲ੍ਹ ਦੇ ਜ਼ਮਾਨੇ ਦੇ ਹਿਸਾਬ ਦੇ ਨਾਲ ਸਾਨੂੰ ਆਪਣੇ ਦਿਮਾਗ ਨੂੰ ਪੂਰੀ ਤਰ੍ਹਾਂ ਓਪਨ ਮਾਈਂਡਡ ਕਰਕੇ ਰੱਖਣਾ ਪਊਗਾ, ਤਾਂ ਕਿ ਜਦੋਂ ਵੀ ਸਾਡੇ ਕੋਲ ਸਾਡਾ ਬੱਚਾ ਆਪਣੇ ਲੱਭੇ ਹੋਏ ਜੀਵਨ ਸਾਥੀ ਬਾਰੇ ਜਾਂ ਪਾਰਟਨਰ ਬਾਰੇ ਆ ਕੇ ਸਾਡੇ ਨਾਲ ਗੱਲ ਕਰਦਾ ਆ, ਤਾਂ ਅਸੀਂ ਉਹਨੂੰ ਆਪਣੀ ego ਨੂੰ ਸਾਈਡ ਦੇ ਉੱਤੇ ਰੱਖ ਕੇ ਉਹਦੀ ਗੱਲ ਨੂੰ ਸੁਣ ਸਕੀਏ ਤੇ ਇੱਕ ਪੋਜ਼ਿਟਿਵ ਮਾਈਂਡ ਦੇ ਨਾਲ ਉਹਦੀ ਗੱਲ ਨੂੰ ਸਮਝ ਵੀ ਸਕੀਏ।
ਕਿਉਂਕਿ ਡਿਸੀਜਨ ਲੈਣ ਦੇ ਵਿੱਚ ਕੋਈ ਵੀ ਗਲਤੀ ਕਰ ਸਕਦਾ ਆ, ਪੇਰੈਂਟਸ ਵੀ ਗਲਤੀ ਕਰ ਸਕਦੇ ਆ ਔਰ ਬੱਚਾ ਵੀ ਗਲਤੀ ਕਰ ਸਕਦਾ ਆ।
ਬਿਲਕੁਲ। ਔਰ ਜਿਹੜੇ ਬੱਚੇ ਘਰੇ ਆ ਕੇ ਗੱਲ ਕਰਦੇ ਆ ਨਾ, ਯਕੀਨ ਮੰਨਿਓ, ਤੁਹਾਨੂੰ ਬਹੁਤ ਪਿਆਰ ਕਰਦੇ ਹੁੰਦੇ ਆ ਔਰ ਤੁਹਾਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹੁੰਦੇ ਆ ਹਮੇਸ਼ਾ।